ਹਾਂਜੀ ਸਰ। ਹਾਂ ਹਾਂ, ਬੋਲੋ।
ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ। ਮੈਂ ਤੁਹਾਡਾ ਆਪਣਾ GuRi।
ਕਿਵੇਂ?
ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਲੱਗਿਆ ਘੰਟੀ ਦਾ ਬਟਨ ਦਬਾਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜਿਹੜੇ ਵੀਰ ਆਪਣੇ ਨਾਲ ਫੇਸਬੁੱਕ ਤੇ ਐਡ ਹੋਣਾ ਚਾਹੁੰਦੇ ਨੇ, ਕਿਸਾਨ ਪਸ਼ੂ ਪਾਲਕ ਦੇ ਨਾਮ ਤੇ ਆਪਣਾ ਫੇਸਬੁੱਕ ਤੇ ਪੇਜ ਬਣਿਆ ਹੋਇਆ ਹੈ, ਪੇਜ ਨੂੰ ਲਾਈਕ ਕਰੋ ਦੋਸਤੋ, ਫੋਲੋ ਕਰੋ। ਅੱਜ ਆਪਾਂ ਪਹੁੰਚੇ ਹੋਏ ਹਾਂ ਦੋਸਤੋ ਮਾਨਸਾ ਮੰਡੀ, ਜਿਹੜੀ ਹਰ ਸ਼ੁੱਕਰਵਾਰ ਨੂੰ ਰਮਦਿੱਤੇ ਵਾਲੀਆਂ ਕੈਂਚੀਆਂ ਦੇ ਬਿਲਕੁਲ ਨਾਲ ਭਰਦੀ ਹੈ। ਸਾਹਮਣੇ ਵੀਡੀਓ 'ਚ ਜਿਹੜੀ ਤੁਹਾਨੂੰ ਝੋਟੀ ਨਜ਼ਰ ਆ ਰਹੀ ਹੈ, ਇੱਕ ਵਾਰ ਮੂੰਹ ਮੱਥਾ ਦੇਖ ਲਓ ਤੇ ਬਾਕੀ ਸਾਰੀ ਡਿਟੇਲ ਬਾਈ ਜੀ ਤੋਂ ਪੁੱਛਾਂਗੇ। ਨੰਬਰ ਬਾਈ ਦਾ ਸਕਰੀਨ ਤੇ ਲਾ ਦਾਂਗੇ, ਜਿਹਨੂੰ ਝੋਟੀ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦਾ। ਇੱਕ ਵਾਰ ਥਣ ਹਵਾਨਾ ਨੇੜ ਤੋਂ ਦੇਖ ਲਓ, ਫਿਰ ਝੋਟੀ ਤੋਰ ਕੇ ਵੀ ਦਿਖਾਵਾਂਗੇ। ਉਸ ਤੋਂ ਬਾਅਦ ਡਿਟੇਲ ਸਾਰੀ ਬਾਈ ਤੋਂ ਪੁੱਛਾਂਗੇ। ਮੂੰਹ ਮੱਥਾ ਦੇਖ ਲਓ ਦੋਸਤੋ, ਕੁੰਡਾ ਸਿੰਗ ਹੈ ਬਿਲਕੁਲ ਨਾਲ ਮੁੜਿਆ ਹੋਇਆ। ਤੇ ਅਗਲੀ ਗੱਲ ਬਾਈ ਜੀ ਨਾਲ ਕਰਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਆ ਬਾਈ ਜੀ?
ਸਤਿਗੁਰ ਸਿੰਘ ਜੀ।
ਪਿੰਡ ਕਿਹੜਾ ਜੀ?
ਪਟਾਲ ਖੁਰਦਾ।
ਵਪਾਰ ਦਾ ਕੰਮ ਆ ਬਾਈ?
ਹਾਂਜੀ।
ਇਹ ਝੋਟੀ ਕਿੰਨਵੇਂ ਸੂਏ ਬਾਈ?
ਪਹਿਲਣ ਹੈ ਜੀ।
ਪਹਿਲਣ ਹੈ?
ਦੋ ਦੰਦ ਹੈ ਜੀ।
ਮੂੰਹੋਂ ਦੰਦਾ ਕਿਵੇਂ?
ਦੋ ਦੰਦ ਹੈ ਜੀ।
ਦੋ ਦੰਦ। ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
9 ਦਿਨ ਹੋ ਗਏ ਜੀ।
ਦੁੱਧ ਕਿੰਨਾ ਤਿਆਰ ਹੈ ਇਸ ਟਾਈਮ?
11 ਲੀਟਰ ਜੀ।
ਬੱਚਾ ਕੀ ਹੈ ਵੀਰ ਨਾਲ ਇਹਦੇ?
ਕਟੜੀ ਹੈ ਜੀ।
ਕੱਟੀ ਹੈ?
ਹਾਂਜੀ।
ਰੇਟ ਕੀ ਕਰਦੇ ਹੋ ਇਹਦਾ?
1.10 ਜੀ।
ਬਾਈ ਜੀ ਛੱਡ ਕਿੰਨੇ ਦੀ ਦੇਵੋਗੇ?
ਦੇ ਦਾਂ ਲੱਖ ਦੀ ਜੀ।
ਲੱਖ ਦੀ?
ਹਾਂਜੀ।
ਨੰਬਰ ਬੋਲ ਦਿਓ ਬਾਈ ਆਪਣਾ।
82649 ਜੀ 15874।
ਇੱਕ ਵਾਰੀ ਫੇਰ ਬੋਲ ਦਿਓ।
82649 15874 ਜੀ।
ਇਹ ਇੱਕ ਜਾਨਵਰ ਲੈ ਕੇ ਆਏ ਜਾਂ ਹੋਰ ਵੀ ਲੈ ਕੇ ਆਏ?
ਇੱਕ ਆਹ ਜਾਨਵਰ ਹੈ ਜੀ ਵੱਡਾ।
ਅੱਛਾ ਜੀ।
ਹਾਂਜੀ।
ਇਹ ਕਿਵੇਂ ਹੈ?
ਇਹਦਾ 1.30 ਹੈ ਜੀ।
ਇਹ ਸੂਣ ਵਾਲੀ ਹੈ ਵੀਰ?
ਹਾਂਜੀ।
ਅੱਛਾ, ਆ ਝੋਟੀ ਤੋਰ ਦਿਓ ਬਾਈ ਇੱਕ ਵਾਰੀ ਖੋਲ ਕੇ। ਪਹਿਲੇ ਸੂਏ ਝੋਟੀ ਆ ਦੋਸਤੋ, ਮੂੰਹੋਂ ਦੋ ਦੰਦ ਹੈ, ਦਰਮਿਆਨੇ ਕੱਦ ਕਾਠ ਚ ਹੈ, ਚੌੜੇ ਢਾਂਚੇ ਦੀ, ਥਣ ਹਵਾਨਾ ਬਹੁਤ ਹੈ ਝੋਟੀ ਨੂੰ। ਕੱਲਾ ਕੱਲਾ ਮੋਟੇ ਮੁੱਢ ਵਾਲਾ ਥਣ ਲੱਗਿਆ, ਦੂਰੀ ਤੇ ਥਣ ਲੱਗੇ ਨੇ, ਚਾਰੇ ਥਣ ਨਿਖੜਵੇਂ ਲੱਗੇ ਨੇ। ਸਿੰਗ ਸੁੰਗ ਮੂੰਹ ਮੱਥਾ ਦੇਖ ਲਓ, ਗੋਲ ਸਿੰਗ ਹੈ ਬਿਲਕੁਲ। ਵਪਾਰ ਦਾ ਕੰਮ ਆ ਬਾਈ ਦਾ। ਬਾਕੀ 1 ਲੱਖ ਰੁਪਏ ਦੀ ਬਾਈ ਕਹਿੰਦਾ ਛੱਡ ਦਾਂਗੇ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਜਿਹਨੂੰ ਝੋਟੀ ਪਸੰਦ ਆਉਂਦੀ ਹੈ ਵੀਰ ਨਾਲ ਆਪਣੇ ਨੰਬਰ ਤੇ ਕਨੈਕਟ ਕਰਕੇ ਝੋਟੀ ਖਰੀਦ ਸਕਦਾ ਹੈ। ਵੀਡੀਓ ਦਾ ਮਾਧਿਅਮ ਹੁੰਦਾ ਦੋਸਤੋ, ਜਾਨਵਰ ਦਾ ਆਈਡੀਆ ਆ ਜਾਂਦਾ, ਬਾਕੀ ਖਰੀਦਣਾ ਤੁਸੀਂ ਆਪਣੀ ਤਸੱਲੀ ਕਰਕੇ ਹੈ। ਬਾਈ ਜੀ ਨਾਲ ਗੱਲਬਾਤ ਕਰਕੇ ਫੋਨ ਤੇ ਤੁਸੀਂ ਇਹ ਝੋਟੀ ਨੂੰ ਖਰੀਦ ਸਕਦੇ ਹੋ। ਪਟਾਲ ਕਲਾਂ ਬਾਈ ਦਾ ਪਿੰਡ ਹੈ, ਲਹਿਰੇ ਦੇ ਨੇੜੇ ਰਹਿ ਜਾਂਦਾ ਦੋਸਤੋ, ਜ਼ਿਲ੍ਹੇ ਸੰਗਰੂਰ 'ਚ ਪੈ ਜਾਂਦਾ ਦੋਸਤੋ ਪਿੰਡ ਇਹ। ਇਹ ਬਾਈ ਅੱਜ ਮਾਨਸਾ ਮੰਡੀ ਤੇ ਆਏ ਹੋਏ ਨੇ। ਥਣ ਹਵਾਨਾ ਇੱਕ ਵਾਰ ਨੇੜ ਤੋਂ ਫਿਰ ਦਿਖਾ ਦੇਣਾ, ਮੋਟੇ ਮੁੱਢ ਵਾਲਾ ਥਣ ਲੱਗਿਆ, ਵਧੀਆ ਦੁੱਧ ਵਾਲੇ ਥਣ ਨੇ ਦੋਸਤੋ। ਇੱਕ ਵਾਰ ਨੇੜ ਤੋਂ ਫਿਰ ਦੇਖ ਲਓ, ਗੈਪ ਬਹੁਤ ਆ ਦੋਸਤੋ। ਪਿੱਛੇ ਆਹ ਇਹਦੀ ਬੱਚਾ ਜੀ। ਮੂੰਹ ਮੱਥਾ ਦੇਖ ਲਓ ਝੋਟੀ ਦਾ ਇੱਕ ਵਾਰੀ, ਕੁੰਡਾ ਸਿੰਗ ਹੈ ਦੋਸਤੋ, ਪਿੱਛੇ ਇਹਦੇ ਕੱਟੀ ਹੈ, ਮੂੰਹੋਂ ਦੋ ਦੰਦ ਹੈ। ਬਾਕੀ ਅਗਲੀ ਗੱਲਬਾਤ ਸਾਰੀ ਬਾਈ ਨਾਲ ਕਰ ਲਿਓ, ਸਕਰੀਨ ਤੇ ਬਾਈ ਦਾ ਨੰਬਰ ਮੈਂ ਲਾ ਦੂੰਗਾ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਧੰਨਵਾਦ।